ਆਪਾਂ ਬਣਾਉਣੇ ਜੀ ਖੋਆ ਤੇ ਫਿਰ ਆਪਾਂ ਬਣਾਵਾਂਗੇ ਇਹਦੀਆਂ ਤਰ੍ਹਾਂ ਤਰ੍ਹਾਂ ਦੀਆਂ ਪਿੰਨੀਆਂ। ਹੁਣ ਥੋੜ੍ਹਾ ਜਿਹਾ ਮੈਂ ਪਾਉਣੀ ਪਹਿਲਾਂ ਪਾਣੀ ਵਿੱਚ ਕੜਾਹੀ ਦੇ। ਪਾਣੀ ਤਾਂ ਪਾਇਆ ਕਿ ਦੁੱਧ ਥੱਲੇ ਨਾ ਲੱਗੇ। 3 ਲੀਟਰ full fat. ਹੁਣ ਆਪਾਂ ਪਾਉਣੇ ਜੀ ਇਹਦੇ ਵਿੱਚ ਡਬਲ ਕਰੀਮ। ਆਹ ਵੇਖੋ, ਆਪਾਂ ਗਾਜਰਾਂ ਲਈਆਂ ਏ ਕਿੱਲੋ ਤੋਂ ਥੋੜ੍ਹੀਆਂ ਜਿਹੀਆਂ ਉੱਤੇ। ਹੁਣ ਆਪਾਂ ਇਹਨਾਂ ਨੂੰ ਸੁਕਾ ਲੈਂਦੇ ਹਾਂ ਚੰਗੀ ਤਰ੍ਹਾਂ। ਕਿੱਲੋ ਤੋਂ ਘੱਟ ਹੀ ਜਾਣੀਆਂ ਇਹ, ਕਿ ਉਹ ਵਿੱਚ ਨਿਕਲ ਜਾਣੇ ਬੂੰਦੇ ਜੇ। ਤੇ ਕੜਾਹੀ ਮੇਰੀ ਹੈਗੀ ਜੀ ਖੋਏ ਵਾਲੀ ਆਲਰੇਡੀ। ਮੈਂ ਫਿਰ ਇਹਨੂੰ ਐਂ ਇਹਨੇ ਲਹਿ ਜਾਣਾ ਨਾਲ ਲੱਗਦਾ। ਗਾਜਰਾਂ 'ਚੋਂ ਨਿਕਲ ਆਉਣਾ ਪਾਣੀ ਤੇ ਫਿਰ ਮੇਰਾ ਖੋਆ ਲਹਿ ਜਾਣਾ ਨਾਲੋਂ ਐਂ ਜਿਹੜਾ ਲੱਗਿਆ ਹੋਇਆ ਪੂਰਾ। ਸੌਰੀ ਜੀ, ਆਪਾਂ ਕੁੱਕਰ ਦੇ ਵਿੱਚ ਕੁਛ ਬਣਾਉਂਦੇ ਨਹੀਂ ਗੇ, ਕੁੱਕਰ 'ਚ ਤਾਂ ਅੱਧਾ ਟਾਈਮ ਲੱਗਦਾ ਏ। ਕੁੱਕਰ ਹੈਗਾ ਪਰ ਬਣਾਉਂਦੇ ਨਹੀਂ ਗੇ ਮੈਂ ਕੁਛ।
ਵਿੱਚ ਦੁੱਧ ਤੇ ਨਾਲੇ ਕਰੀਮ ਲੱਗੀ ਜਿਹੜੀ ਉਹ ਲਹਿ ਜੂਗੀ। ਇੱਕ ਕੱਪ ਆਪਾਂ ਪਾਵਾਂਗੇ ਇਹਦੇ ਵਿੱਚ ਫਰੈਸ਼ ਖੋਆ, ਆਪੇ ਬਣਾਇਆ ਜਿਹੜਾ ਘਰੇ ਉਹ। ਤਿੰਨ ਚਮਚੇ ਪਾਉਂਗੀ ਮੈਂ, ਚਮਚੇ ਮੇਰੇ। ਆਪਾਂ ਹੁਣ ਇਹਨੂੰ ਕੱਢ ਲੈਂਦੇ ਜੀ ਇਹਦੇ ਵਿੱਚ ਥਾਲ ਦੇ। ਹੱਥ ਨੂੰ ਮਾੜਾ ਜਿਹਾ ਘਿਓ ਫੜ ਦੇਣਾ ਇਹਨੂੰ। ਖੋਆ ਆਪਣਾ ਰੈਡੀ ਆ, ਹੁਣ ਦਿਖਾਵਾਂਗੇ ਬਾਅਦ ਚ ਖਾਣ।